ਅੰਗਰੇਜ਼ਾਂ ਦਾ ਰਾਜ ਆਇਆ ਤੇ ਉਹਨਾਂ ਨੂੰ ਇੱਕ ਚਿੰਤਾ ਸੀ ਕਿ ਇਹ ਸਿੱਖ ਜਿਹੜੇ ਨੇ, ਜਦੋਂ ਅਕਾਲ ਤਖ਼ਤ ਦੇ ਸਾਹਮਣੇ ਆਉਂਦੇ ਨੇ ਤੇ ਉਦੋਂ ਆਜ਼ਾਦੀ ਦੇ ਸੁਪਨੇ ਲੈਣ ਲੱਗ ਪੈਂਦੇ ਨੇ, ਤੇ ਉਹਨਾਂ ਨੇ ਇਹਦੇ ਲਈ ਚੋਰ ਮੋਰੀਆਂ ਰੱਖ ਕੇ ਸਾਨੂੰ ਪ੍ਰਬੰਧਕ ਕਮੇਟੀ ਦਾ ਨਿਜ਼ਾਮ ਦਿੱਤਾ। ਨਿਜ਼ਾਮ ਜਿਹੜਾ ਦਿੱਤਾ, ਐਕਟ ਬਣਾ ਕੇ ਦਿੱਤਾ, ਉਹਦੇ ਵਿੱਚ ਚੋਰ ਮੋਰੀਆਂ ਇਸ ਤਰ੍ਹਾਂ ਦੀਆਂ ਰੱਖੀਆਂ ਜਿਹੜੀਆਂ ਸਾਨੂੰ ਅੱਜ ਤੱਕ ਨਹੀਂ ਪਤਾ। ਰੱਖੀਆਂ ਇਸ ਕਰਕੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਸਿੱਖ ਕੌਮ ਦੀ ਗਿੱਚੀ ਫੜ ਕੇ ਰੱਖੀਏ, ਇਹ ਉੱਠ ਨਾ ਸਕਣ। ਇਹ ਅਕਾਲ ਤਖ਼ਤ ਦੇ ਸਾਹਮਣੇ ਆਜ਼ਾਦੀ ਦੇ ਸੁਪਨੇ ਲੈਣ ਵਾਲੀ ਕੌਮ ਜਿਹੜੀ ਆ, ਸਾਡੇ ਸਾਹਮਣੇ ਖਲੋ ਨਾ ਸਕੇ, ਸਾਡੇ ਤੋਂ ਕਿਲ੍ਹਾ ਨਾ ਖੋਹ ਸਕੇ। ਉਹਨਾਂ ਦੀ ਤੇ ਇਹ ਚਿੰਤਾ ਸੀ ਕਿ ਸਾਡੇ ਤੋਂ ਰਾਜ ਨਾ ਵਾਪਸ ਲੈ ਲੈਣ ਕਿਤੇ ਉੱਠ ਕੇ। ਪਰ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਦੀ ਚਿੰਤਾ ਇਹ ਰਹੀ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਤੇ ਰਾਜ ਵੀ ਕਰੀਏ ਤੇ ਇਹਨਾਂ ਨੂੰ ਘਸਿਆਰਾ ਵੀ ਬਣਾ ਕੇ ਰੱਖੀਏ। ਪਰ ਜਿਹੜੀ ਅੱਜ ਸਰਕਾਰ ਆ, ਇਸ ਦਾ ਤੇ ਮਨਸਾ ਹੀ ਕੁਛ ਇਸ ਤਰ੍ਹਾਂ ਦਾ ਹੈ ਕਿ ਇੱਕ ਤਾਂ ਸਿੱਖਾਂ ਨੂੰ ਸਿੱਖ ਹੀ ਨਾ ਰਹਿਣ ਦਈਏ, ਇਹਨਾਂ ਨੂੰ ਹਿੰਦ ਮਹਾਸਾਗਰ 'ਚ ਡੋਬ ਕੇ, ਗੋਤਾ ਲਵਾ ਕੇ ਹਿੰਦੂ ਬਣਾ ਦਈਏ, ਇੱਥੇ ਕੋਈ ਵੀ ਘੱਟ ਗਿਣਤੀ ਰਹੇ ਨਾ। ਇੱਥੇ ਜਿਹੜੀ ਪ੍ਰਬੰਧਕ ਕਮੇਟੀ ਆ, ਗੁਰੂ ਨਾਨਕ ਦੀ ਸਰਕਾਰ ਆ, ਇਹਦੇ ਤੇ ਕਬਜ਼ਾ ਕਿਵੇਂ ਹੋਵੇ, ਉਹਦੇ ਤੇ ਕਬਜ਼ਾ ਕਰਕੇ ਅਕਾਲ ਤਖ਼ਤ ਤੇ ਕਿਵੇਂ ਕਬਜ਼ਾ ਹੋਵੇ, ਫਿਰ ਇਹ ਸਿੱਖਾਂ ਦੀ ਜਿਹੜੀ ਪਾਰਟੀ ਆ, ਉਹਨੂੰ ਆਪਣੀ ਰਖੇਲ ਬਣਾ ਕੇ ਅਸੀਂ ਪੰਜਾਬ ਤੇ ਰਾਜ ਕਿਵੇਂ ਕਰੀਏ। ਅੱਜ ਦੀ ਸਰਕਾਰ ਦੀ ਮਨਸ਼ਾ ਇਹ। ਵਰਨਾ ਤੁਸੀਂ ਦੇਖ ਸਕਦੇ ਹੋ ਕਿ 15 ਸਾਲ ਹੋ ਗਏ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ। ਜਾਂ ਤੇ ਇਹ ਸਰਕਾਰ, ਸੈਂਟਰ ਸਰਕਾਰ ਸਾਨੂੰ ਦੱਸ ਦੇਵੇ ਇਹਨਾਂ ਦਾ ਕੀ ਮਨਸ਼ਾ, ਇਹ ਸਿੱਖਾਂ ਦਾ ਜਮਹੂਰੀਅਤ ਹੱਕ ਆ ਜਿਹੜਾ, ਉਹ ਕਿਉਂ ਨਹੀਂ ਦਿੰਦੀ? ਜਾਂ ਇਹ ਬਾਦਲ ਪਰਿਵਾਰ ਦੱਸ ਦੇਵੇ ਕਿ ਅਜੇ ਵੀ ਇਹਨਾਂ ਦੀ ਕੀ ਸਾਂਝ ਆ, ਇਹਨਾਂ ਨੂੰ ਅਰਬਾਂ ਰੁਪਏ ਤੇ ਸਾਈਨ ਕਰਨ ਦੀ ਪਾਵਰ ਦੇ ਕੇ ਗੁਰੂ ਘਰ ਨੂੰ ਲੁੱਟਣ ਦੀ ਇਜਾਜ਼ਤ ਦਿੱਤੀ ਹੋਈ ਹੈ, ਇਹਦੀ ਵਜ੍ਹਾ ਕੀ ਹੈ? ਇਹ ਤੁਹਾਨੂੰ ਗੱਲਾਂ ਸੋਚਣੀਆਂ ਪੈਣੀਆਂ, ਸਮਝਣੀਆਂ ਪੈਣੀਆਂ। ਅਸੀਂ ਬਰਬਾਦ ਹੋ ਚੁੱਕੇ ਹਾਂ, ਸਾਡੀ ਐਜੂਕੇਸ਼ਨ ਖਤਮ ਹੋ ਚੁੱਕੀ ਹੈ। ਸਾਡੇ ਗਰੀਬ ਬੱਚੇ ਜਿਹੜੇ ਨੇ, ਉਹ ਮਜ਼ਦੂਰੀ ਕਰਨ ਲਈ ਮਜਬੂਰ ਨੇ, ਨਸ਼ੇ ਕਰਨ ਲਈ ਮਜਬੂਰ ਨੇ, ਕਿਉਂਕਿ ਗੁਰਬਤ ਕੋਠੇ ਤੇ ਚੜ੍ਹ ਕੇ ਨੱਚਦੀ ਪਈ। ਅਸੀਂ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ, ਉਦੋਂ ਅੰਗਰੇਜ਼ਾਂ ਨੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਕਾਇਦਾ ਸ਼ੁਰੂ ਕੀਤਾ ਸੀ ਪੰਜਾਬੀ ਦਾ, ਗੁਰਮੁਖੀ ਦਾ, ਇਸ ਕਰਕੇ ਸ਼ੁਰੂ ਕੀਤਾ ਸੀ ਕਿ ਸਿੱਖ ਗੁਰਮੁਖੀ ਪੜ੍ਹਨ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਤੇ ਆਤਮਾ ਤੇ ਪ੍ਰਮਾਤਮਾ ਦਾ ਸੰਜੋਗ ਬਣੇ।
ਉਹ ਕਾਇਦਾ ਜਿਹੜਾ ਉਹ ਅੰਗਰੇਜ਼ ਸਰਕਾਰ ਨੇ ਵਾਪਸ ਲਿਆ, ਵਾਪਸ ਲਿਆ ਲਾਲਚ ਦੇ ਕੇ ਸਿੱਖਾਂ ਨੂੰ। ਉਹਨਾਂ ਦਿਨਾਂ ਦੇ ਵਿੱਚ ਇੱਕ ਆਨੇ ਦੀ ਕੀਮਤ ਬਹੁਤ ਹੁੰਦੀ ਸੀ। ਉਦੋਂ ਇੱਕ ਤਾਂ ਉਹਨਾਂ ਨੇ ਐਲਾਨ ਕੀਤਾ ਕਿ ਜਿਹੜਾ ਹਥਿਆਰ ਜਮ੍ਹਾਂ ਕਰਾਊਗਾ ਸਰਕਾਰ ਕੋਲ, ਉਹਨੂੰ 6 ਆਨੇ ਦਿੱਤੇ ਜਾਣਗੇ, ਜਿਹੜਾ ਕਾਇਦਾ ਜਮ੍ਹਾਂ ਕਰਾਊਗਾ ਉਹਨੂੰ 2 ਰੁਪਏ ਦਿੱਤੇ ਜਾਣਗੇ। ਦੇਖੋ, ਕਾਇਦਾ ਵਾਪਸ ਲੈਣ ਲਈ 2 ਰੁਪਏ ਦਿੱਤੇ ਉਹਨਾਂ ਨੇ ਉਸ ਸਮੇਂ ਸੰਨ 48 49 ਚ। ਫਿਰ ਉਹਨਾਂ ਨੇ 53 ਦੇ ਵਿੱਚ ਸਕੂਲ ਖੜ੍ਹਾ ਕਰਤਾ ਅੰਮ੍ਰਿਤਸਰ ਦੇ ਵਿੱਚ, ਬਹੁਤ ਵੱਡਾ ਈਸਾਈ ਸਕੂਲ। ਉਸ ਈਸਾਈ ਸਕੂਲ 'ਚ ਸਾਡੇ ਸਿੱਖ ਬੱਚੇ ਜਾਣ ਲੱਗ ਪਏ। ਉਹ 20 ਸਾਲਾਂ ਦੇ ਵਿੱਚ ਵਿੱਚ ਚਾਰ ਬੱਚਿਆਂ ਨੇ ਆਪਣੀ ਇੱਛਾ ਅਨੁਸਾਰ ਆਪਣਾ ਧਰਮ ਪਰਿਵਰਤਨ ਕਰ ਲਿਆ। ਉਦੋਂ ਸਿੱਖਾਂ ਨੂੰ ਹੋਸ਼ ਆਈ ਕਿ ਅਸੀਂ ਤੇ ਗਵਾਈ ਜਾ ਰਹੇ ਹਾਂ ਸਾਰਾ ਕੁਝ। ਉਦੋਂ ਫਿਰ ਸਿੰਘ ਸਭਾ ਲਹਿਰ ਬਣੀ। ਉਦੋਂ ਗਿਆਨੀ ਦਿੱਤ ਸਿੰਘ ਵਰਗਿਆਂ ਨੇ ਕੋਸ਼ਿਸ਼ ਕੀਤੀ। ਉਦੋਂ ਖਾਲਸਾ ਕਾਲਜ ਬਣਿਆ। ਖਾਲਸਾ ਕਾਲਜ ਦੇ ਮਹਾਰਾਜਿਆਂ ਨੇ ਪੈਸੇ ਦਿੱਤੇ, ਜ਼ਮੀਨਾਂ ਦਿੱਤੀਆਂ। ਕੋਟ ਖਾਲਸਾ ਪਿੰਡ ਨੇ ਬਹੁਤ ਵੱਡੀ ਜ਼ਮੀਨ ਦਿੱਤੀ ਅਤੇ ਸਿੱਖਾਂ ਨੇ ਸ਼ਰਮਦਾਨ ਦਿੱਤਾ। ਚੁੱਲ੍ਹਾ ਟੈਕਸ ਲੱਗਾ, 8 ਆਨੇ ਚੁੱਲ੍ਹਾ ਟੈਕਸ ਲੱਗਾ। ਇਹ ਆਲੀਸ਼ਾਨ ਇਮਾਰਤ ਬਣੀ ਅੰਮ੍ਰਿਤਸਰ ਦੇ ਵਿੱਚ ਖਾਲਸਾ ਕਾਲਜ ਦੀ, ਜਿਹਦੇ ਮਾਲਕ ਅੱਜ ਬਾਦਲ ਦੇ ਕੁੜਮ ਬਣੇ ਬੈਠੇ ਆ। ਸਾਡੇ ਕੋਲ ਕੁਝ ਰਿਹਾ ਨਹੀਂ, ਅਸੀਂ ਸਾਰਾ ਕੁਝ ਗਵਾਈ ਬੈਠੇ ਹਾਂ। ਅੱਜ 15 ਅਰਬ ਰੁਪਏ ਦਾ ਬਜਟ, ਇਹ ਦੱਸਦੀ ਆ ਪ੍ਰਬੰਧਕ ਕਮੇਟੀ ਕਿ ਸਾਡਾ 15 ਅਰਬ ਦਾ ਬਜਟ ਹੈ। ਇਹ ਕਮੇਟੀ ਜਿੱਦਣ ਤੁਹਾਡੀ ਕਿਰਪਾ ਨਾਲ ਸਾਡੇ ਕੋਲ ਆਊਗੀ, ਉਦਣ ਬਜਟ ਪਤਾ ਲੱਗੂ ਕਿੰਨਾ ਹੈ ਸਾਡਾ। ਉਦੋਂ ਪਤਾ ਲੱਗੂ ਗੋਲਕ ਕਿੰਨੀ ਆ ਤੇ ਦੱਸਦੇ ਕਿੰਨੀ ਰਹੇ ਆ। ਅੱਜ ਨਹੀਂ ਪਤਾ ਲੱਗਣਾ। ਅੱਜ ਜੋ ਪਤਾ ਲੱਗਦਾ, ਇਹ ਲੱਗਦਾ ਹੈ ਕਿ ਇਹਨਾਂ ਨੇ ਵਪਾਰ ਬਣਾ ਲਿਆ ਸਾਡੀ ਪ੍ਰਬੰਧਕ ਕਮੇਟੀ ਨੂੰ। ਪ੍ਰਬੰਧਕ ਕਮੇਟੀ ਦੱਸਦੇ ਨੇ ਕਿ 1500 ਕਰੋੜ ਦਾ ਬਜਟ ਹੈ, ਜਿਹੜਾ 15 ਸਾਲ ਤੋਂ ਲਗਾਤਾਰ ਇੱਕ ਜਿਹੜੀ ਕਮੇਟੀ ਨੂੰ ਕੋਈ ਅਥਾਰਟੀ ਨਹੀਂ, ਉਹ ਵਰਤ ਰਹੀ ਹੈ ਤੇ ਮਾਲਕ ਬਣਾਇਆ ਸੈਂਟਰ ਸਰਕਾਰ ਨੇ। ਇਹ ਜਿਹੜੀ ਅੱਜ ਸੰਸਥਾ ਬਣੀ ਬੈਠੀ ਪ੍ਰਬੰਧਕ ਕਮੇਟੀ, ਇਹਨੂੰ ਹਾਈ ਕੋਰਟ ਨੇ ਰੱਦ ਕੀਤਾ ਇਹਦਾ ਇਲੈਕਸ਼ਨ। ਸੁਪਰੀਮ ਕੋਰਟ ਨੇ ਉਹਦਾ ਸਟੇ ਨਹੀਂ ਦਿੱਤਾ ਬਾਦਲ ਨੂੰ, ਪਰ ਬਾਦਲ ਨੇ ਆਪਣੀ ਚਿਮਚਾਗਿਰੀ ਕਰਕੇ ਸੈਂਟਰ ਸਰਕਾਰ ਕੋਲ ਜੇਤਲੀ ਦੀ ਰਾਹੀਂ ਹੋਮ ਮਿਨਿਸਟਰੀ ਤੋਂ ਇੱਕ ਲੈਟਰ ਲੈ ਕੇ ਤੇ ਹਾਊਸ ਬਣਵਾ ਲਿਆ। ਅਸੀਂ ਚੁੱਪ ਕਰਕੇ ਬੈਠ ਗਏ ਕਿ ਚਲੋ 5 ਸਾਲ ਬਾਅਦ ਇਲੈਕਸ਼ਨ ਕਰਾ ਦੇਣਗੇ, ਸਿੱਖਾਂ 'ਚ ਲੜਾਈ ਨਾ ਪਵੇ। ਉਹ 5 ਸਾਲ ਅੱਜ ਆਉਂਦੇ ਜੇ, 15 ਸਾਲ ਹੋ ਗਏ, ਅੱਜ ਵੀ ਕੋਈ ਨਾਂ ਨਿਸ਼ਾਨ ਨਹੀਂ।